ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ, ਟਰੈਕਟਰ ਵਿਕਾਊ ਆ, ਉੱਨੀ ਸੌ ਇਕਾਨਵੇਂ ਮਾਡਲ, ਪੰਜਾਬ ਨੰਬਰ ਟਰੈਕਟਰ ਜਲੰਧਰ ਦਾ। ਰੇਟ ਆ ਦੋ ਲੱਖ ਵੀਹ ਹਜ਼ਾਰ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ। ਇੰਜਨ ਗੇਅਰ ਦੀ ਫੁੱਲ ਗਰੰਟੀ ਆ। ਟੂ ਕੇ ਦਾ ਪੇਂਟ ਆ ਟਰੈਕਟਰ ਨੂੰ, ਦੇ ਸਕਦੇ ਵੀਰੇ। ਸਾਰੀ ਅਸੈਸਰੀ ਨਵੀਂ ਲੱਗੀ ਆ। ਟਾਇਰ ਮਗਰਾੜ, ਫਾਈਬਰ ਵਾਲੀ ਹੁੱਡ, ਫੁੱਲ ਐਲ ਪ੍ਰੈਸ਼ਰ ਟਰੈਕਟਰ ਆ। ਕੋਈ ਕਮੀ ਪੇਸ਼ੀ, ਕੋਈ ਬਲੋ ਨਹੀਂ, ਕੋਈ ਧੂੰਆਂ ਨਹੀਂ ਟਰੈਕਟਰ 'ਚ। ਵਾਹ ਕੇ ਚੈੱਕ ਕਰਕੇ ਮਿਸਤਰੀ ਨਾਲ ਲਿਆ ਖਰੀਦ ਸਕਦੇ ਜੀ ਵੀਰੇ। ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ ਫੋਨ ਨੰਬਰ ਆ। ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ ਇੱਥੇ ਖਲੋਤਾ ਹੈ। ਨਿਊ ਅਮਰੋਨ ਦੀ ਬੈਟਰੀ ਆ। ਚਾਰੋਂ ਟਾਇਰ ਨਵੇਂ ਲੱਗੇ ਆ। ਕਿੱਲੀਆਂ ਵਾਲੀ ਹੁੱਕ ਲੱਗੀ ਆ। ਸਾਰੀ ਅਸੈਸਰੀ ਨਵੀਂ ਲੱਗੀ ਹੈ, ਕੋਈ ਚੀਜ਼ ਪੁਰਾਣੀ ਨਹੀਂ ਲੱਗੀ।
ਇਹ ਸਾਰੇ ਟਰਾਲੇ ਵਿਕਾਊ ਨੇ ਜੀ, ਵਧੀਆ ਸਾਈਜ਼ ਦੇ ਬਣੇ ਹੋਏ ਨੇ, ਫੁੱਲ ਹੈਵੀ ਸਾਈਜ਼ ਸੋਲਾਂ ਬਾਏ ਸੱਤ, ਸਾਢੇ ਅਠਾਰਾਂ ਬਾਏ ਸੱਤ ਤੇ ਇੱਕੀ ਬਾਏ ਸੱਤ ਤੁਹਾਨੂੰ ਮਿਲ ਜਾਣਗੇ। ਜੈਕ ਤੋਂ ਬਿਨਾਂ ਵੀ ਲੈ ਸਕਦੇ ਹੋ ਤੇ ਜੈਕ ਵਾਲੇ ਵੀ ਮਿਲ ਜਾਣਗੇ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ। ਨੰਬਰ ਨੋਟ ਕਰ ਲਓ ਜੀ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਬਾਈ ਪੰਜਾਹ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਜੈਕ ਵਾਲੇ ਤੇ ਬਿਨਾਂ ਜੈਕ ਵਾਲੇ ਵਾਜਬ ਰੇਟਾਂ ਦੇ ਵਿੱਚ ਟਰਾਲੇ ਨੇ ਜਿਹੜੇ, ਤੁਸੀਂ ਇਹ ਨੰਬਰ ਤੇ ਕਾਲ ਕਰਕੇ, ਵੀਰ ਦਾ ਨੰਬਰ ਹੈ ਨੋਟ ਕਰ ਲਓ, ਇਸ ਨੰਬਰ ਤੇ ਖਰੀਦ ਸਕਦੇ ਹੋ। ਸੁਪਰ ਸੀਡਰ ਵਿਕਾਊ ਹੈ ਜੀ, ਸੁਪਰ ਸੀਡਰ ਵਿਕਾਊ ਹੈ, ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਸੁਪਰ ਸੀਡਰ ਵਿਕਾਊ ਹੈ ਜੀ। ਡੇਢ ਲੱਖ ਰੁਪਏ ਰੇਟ ਰੱਖੇ ਗਿਆ ਜੀ, ਨਵੀਂ ਕੰਡੀਸ਼ਨ ਹੈ। ਏਰੀਆ ਪਿੰਡ ਲੰਬਾ ਹਰਿਆਣਾ। ਚੁਰਾਨਵੇਂ ਛੇ ਸੌ ਸਤਾਹਠ ਛਿਆਲੀ ਇੱਕ ਸੌ ਸੋਲਾਂ, ਚੁਰਾਨਵੇਂ ਛੇ ਸੌ ਸਤਾਹਠ ਛਿਆਲੀ ਇੱਕ ਸੌ ਸੋਲਾਂ। ਇਸ ਨੰਬਰ ਤੇ ਫੋਨ ਕਰਕੇ ਸੁਪਰ ਸੀਡਰ ਦੋ ਹਜ਼ਾਰ ਬਾਈ ਮਾਡਲ ਡੇਢ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਪਸੰਦ ਆਈ, ਕਮੈਂਟ 'ਚ ਵਾਹਿਗੁਰੂ ਲਿਖ ਕੇ ਅੱਗੇ ਸ਼ੇਅਰ ਕਰ ਦਿਓ। ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ, ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ, ਦੋ ਹਜ਼ਾਰ ਬਾਈ ਮਾਡਲ, ਨਾਲ ਸਾਰਾ ਸਮਾਨ। ਏਰੀਆ ਨੇੜੇ ਸਮਰਾਲਾ ਲੁਧਿਆਣਾ। ਰੇਟ ਚਾਰ ਲੱਖ ਤੀਹ ਹਜ਼ਾਰ, ਚਾਰ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਨਾਲ ਸਾਰਾ ਸਮਾਨ। ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ, ਦੋ ਹਜ਼ਾਰ ਬਾਈ ਮਾਡਲ, ਏਰੀਆ ਨੇੜੇ ਸਮਰਾਲਾ ਲੁਧਿਆਣਾ। ਅਠੱਤਰ ਅੱਠ ਸੌ ਬਾਨਵੇਂ ਤੀਹ ਜ਼ੀਰੋ ਪਚਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਦੋ ਹਜ਼ਾਰ ਬਾਈ ਮਾਡਲ ਖਰੀਦ ਸਕਦੇ ਹੋ। swaraj ਸੱਤ ਸੌ ਚੁਤਾਲੀ ਐਫ ਈ ਟਰੈਕਟਰ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਟੌਪ ਮਾਡਲ ਹੈ, ਪਾਵਰ ਬ੍ਰੇਕ, ਪਾਵਰ ਸਟੀਅਰਿੰਗ, ਪਹਿਲੇ ਨਾਂ, ਤੀਹ ਪਰਸੈਂਟ ਟਾਇਰ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ। ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਰੇਟ ਹੈ ਜੀ ਚਾਰ ਲੱਖ ਪੈਂਹਠ ਹਜ਼ਾਰ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਤਿੰਨ ਸੌ ਪੱਚੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਤਿੰਨ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ swaraj ਸੱਤ ਸੌ ਚੁਤਾਲੀ ਐਫ ਈ ਟਰੈਕਟਰ ਦੋ ਹਜ਼ਾਰ ਉੱਨੀ ਮਾਡਲ ਚਾਰ ਲੱਖ ਪੈਂਹਠ ਹਜ਼ਾਰ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ ਜੀ। ਦੋ ਦੰਦ ਵੱਛੀ, ਛੇ ਦਿਨਾਂ ਦੀ ਸੂਈ ਵਿਕਾਊ ਹੈ ਜੀ, ਮਗਰ ਵੱਛਾ, ਦੁੱਧ ਦਸ ਕਿਲੋ, ਏਰੀਆ ਪਿੰਡ ਪਿਪਲੀ ਫਰੀਦਕੋਟ, ਰੇਟ ਚਾਲੀ ਹਜ਼ਾਰ, ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਅਠੱਤਰ ਤਿੰਨ ਸੌ ਪਚੱਤਰ ਉਨੱਤੀ ਜ਼ੀਰੋ ਸਤਾਰਾਂ, ਅਠੱਤਰ ਤਿੰਨ ਸੌ ਪਚੱਤਰ ਉਨੱਤੀ ਜ਼ੀਰੋ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਦੰਦ ਵੱਛੀ, ਛੇ ਦਿਨਾਂ ਦੀ ਸੂਈ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਦੁੱਧ ਦੀ ਕਪੈਸਿਟੀ ਦਸ ਕਿਲੋ ਹੈ ਜੀ। ਅਰਜੁਨ ਛੇ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, four by four, Punjab number, showroom condition, area Raikot, rate ਦਸ ਲੱਖ ਪੰਤਾਲੀ ਹਜ਼ਾਰ, ਦਸ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ। ਸ਼ੋਰੂਮ ਕੰਡੀਸ਼ਨ ਹੈ, ਪੰਜਾਬ ਨੰਬਰ, ਅਰਜੁਨ ਛੇ ਸੌ ਪਚਵੰਜਾ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ, ਦਸ ਲੱਖ ਪੰਤਾਲੀ ਹਜ਼ਾਰ ਰੇਟ ਮੰਗਿਆ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਏਰੀਆ ਰਾਏਕੋਟ, ਚੁਰਾਨਵੇਂ ਛੇ ਸੌ ਉਣੰਜਾ ਇਕੱਤੀ ਜ਼ੀਰੋ ਬਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸਟੈਂਡਰਡ ਚਾਰ ਸੌ ਸੱਠ ਟਰੈਕਟਰ ਵਿਕਾਊ ਹੈ ਜੀ, power steering, double distributor, turbo ਲੱਗਿਆ ਜੀ, ਰੇਟ ਤਿੰਨ ਲੱਖ ਪੰਜ ਹਜ਼ਾਰ, ਏਰੀਆ ਸੁਨਾਮ, ਤਿਹੱਤਰ ਚਾਰ ਸੌ ਪਚੱਤਰ ਉਣੱਤਰ ਅੱਠ ਸੌ ਪੰਜ, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਕਈ ਵੀਰਾਂ ਦੇ ਰੇਟ ਬਹੁਤ ਜ਼ਿਆਦਾ ਹੁੰਦੇ ਨੇ, ਰੇਟ ਮਾਰਕੀਟ ਦੇ ਹਿਸਾਬ ਨਾਲ ਭੇਜਿਆ ਕਰੋ। shed ਵਿਕਾਊ ਹੈ ਜੀ, shed ਵਿਕਾਊ ਹੈ ਜੀ, ਪੰਤਾਲੀ ਬਾਏ ਸੱਤਰ ਦਾ, ਏਰੀਆ ਲੁਧਿਆਣਾ। ਜ਼ਿਆਦਾ ਜਾਣਕਾਰੀ ਵੀਰ ਨੂੰ ਦੱਸੀ ਤੁਸੀਂ ਫੋਨ ਤੇ ਲੈ ਸਕਦੇ ਹੋ, ਫੋਨ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਚਾਲੀ ਤੇਈ, ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਚਾਲੀ ਤੇਈ, ਇਸ ਨੰਬਰ ਤੇ ਫੋਨ ਕਰਕੇ ਪੰਤਾਲੀ ਬਾਏ ਸੱਤਰ ਦਾ shed ਹੈ ਜਿਹੜਾ ਲੁਧਿਆਣਾ ਏਰੀਆ ਦੇ ਵਿੱਚ, ਇਹ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਰੇਟ ਵਗੈਰਾ ਪੁੱਛ ਕੇ ਤੁਸੀਂ ਪ੍ਰੋਪਰ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਫਾਰਮ ਟਰੈਕ ਸੱਠ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਨੱਬੇ ਪਰਸੈਂਟ ਟਾਇਰ ਨੇ, ਚਾਰ ਸੌ ਪੰਜਾਹ ਘੰਟਾ ਚੱਲਿਆ ਜੀ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਮੋਗਾ, ਅਠਾਨਵੇਂ ਇੱਕ ਸੌ ਅੜਤਾਲੀ ਚਾਲੀ ਨੌ ਸੌ ਛਿਆਸੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ ਟਰੈਕਟਰ ਮੇਲਾ ਚੈਨਲ Facebook ਪੇਜ ਤੇ ਲਾ ਦਿੱਤੀ ਜਾਊਗੀ ਜੀ। ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਆ, ਦੋ ਹਜ਼ਾਰ ਮਾਡਲ ਹੈ, ਆਰ ਜੇ ਨੰਬਰ ਹੈ, ਪੰਤਾਲੀ ਪਰਸੈਂਟ ਟਾਇਰ ਨੇ, ਏਰੀਆ ਫਿਰੋਜ਼ਪੁਰ, ਰੇਟ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਫਿਰੋਜ਼ਪੁਰ, ਪੰਤਾਲੀ ਪਰਸੈਂਟ ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਵਿਕਾਊ ਆ, ਪੰਤਾਲੀ ਪਰਸੈਂਟ ਟਾਇਰ ਨੇ ਜੀ ਇਹਦੇ, ਦੋ ਹਜ਼ਾਰ ਮਾਡਲ ਹੈ, ਆਰ ਜੇ ਨੰਬਰ ਹੈ ਜੀ, ਫਿਰੋਜ਼ਪੁਰ ਏਰੀਆ ਦੇ ਵਿੱਚ, ਇੱਕ ਪੱਚੀ ਰੇਟ ਹੈ ਦਾ। ਬਾਹਠ ਤਿੰਨ ਸੌ ਤਿਰਾਨਵੇਂ ਪੈਂਹਠ ਨੌਂ ਸੌ ਤਿਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਪੰਜ ਸੌ ਪਚੱਤਰ ਟਰੈਕਟਰ ਤੁਸੀਂ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਪੂਰੀ ਟੌਪ ਦੀ ਝੋਨੇ ਵਾਲੀ ਜ਼ਮੀਨ ਵਿਕਾਊ ਹੈ ਜੀ, ਤੇਤੀ ਕਿੱਲੇ, ਤਿੰਨ ਮੋਟਰਾਂ ਨੇ, ਰੇਟ ਸਿਰਫ ਦਸ ਲੱਖ ਰੁਪਏ ਕਿੱਲੇ ਦਾ। ਸਾਰੀ ਜ਼ਮੀਨ ਰਜਿਸਟਰੀ ਵਾਲੀ ਹੈ, ਏਰੀਆ ਕਰਾਹਲ ਸੋਪੁਰ ਐਮਪੀ। ਚੁਰਾਸੀ ਤਿੰਨ ਸੌ ਛਿਹੱਤਰ ਛਿਆਹਠ ਅੱਠ ਸੌ ਤੀਹ, ਚੁਰਾਸੀ ਤਿੰਨ ਸੌ ਛਿਹੱਤਰ ਛਿਆਹਠ ਅੱਠ ਸੌ ਤੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤੇਤੀ ਕਿੱਲੇ ਜ਼ਮੀਨ ਵਿੱਚ ਤਿੰਨ ਮੋਟਰਾਂ ਨੇ ਜੀ, ਦਸ ਲੱਖ ਰੁਪਏ ਕਿੱਲੇ ਦਾ ਰੇਟ ਰੱਖੇ ਗਏ, ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਦੇ ਨਾਲ ਜੁੜ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਜਲਦੀ ਜਲਦੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।